ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤ ਭਲਾ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਰਸ ਅੰਮ੍ਰਿਤ ਇੱਥੇ ਠਮਕ ਹੈ, ਨਾਮ ਰਸ ਇੱਥੇ ਠਮਕ ਹੈ, ਆਤ ਭਲਾ, ਆਤ ਪੋਲਾ ਹੀ ਬੋਲਣਾ ਇਹਨੂੰ, ਅਤ ਨਹੀਂ ਕਹਿਣਾ, ਭਲਾ ਤੇ ਵਿਸਰਾਮ ਲਾਉਣਾ ਹੈ।
ਕਿਤ ਵਿਦ ਮਿਲੈ ਰਸ ਖਾਇ, ਜਾਇ ਪੁੱਛੋ ਸੁਹਾਗਣੀ, ਤੁਸਾ ਕਿਉ ਕਰ ਮਿਲਿਆ ਪ੍ਰਭ ਆਇ। ਓਏ ਵੇ ਪਰਵਾਹ ਨਾ ਬੋਲਣੀ।
ਓਏ ਵੇ ਪਰਵਾਹ ਨਾ ਬੋਲਣੀ, ਵੇ ਪਰਵਾਹ ਤੇ ਠਮਕ।
ਓਏ ਵੇ ਪਰਵਾਹ ਨਾ ਬੋਲਣੀ।
ਬੋਲਣੀ ਨਾਣਾ ਨਹੀਂ, ਨੰਨਾ।
ਹਾ ਓਏ ਵੇ ਪਰਵਾਹ ਨਾ ਬੋਲਣੀ। ਹਾ ਮਲ ਮਲ ਧੋਵਾ ਤਿਨ ਪਾਇ। ਭਾਈ ਰੇ ਮਿਲ ਸੱਜਣ ਹਰ ਗੁਣ ਸਾਰ, ਸੱਜਣ ਸਤਿਗੁਰ ਪੁਰਖ ਹੈ, ਦੁਖ ਕੱਢੈ ਹਉਮੈ ਮਾਰ। ਰਹਾਉ। ਗੁਰਮੁਖੀਆ ਸੁਹਾਗਣੀ, ਤਿਨ ਦਇਆ ਪਈ ਮਨ ਆਏ। ਸਤਿਗੁਰ ਵਚਨ ਰਤਨ ਹੈ, ਜੋ ਮੰਨੇ ਸੋ ਹਰ ਰਸ ਖਾਏ। ਸੇ ਵਡ ਭਾਗੀ ਵਡ ਜਾਣੀਐ, ਜਿਨ ਹਰ ਰਸ ਖਾਧਾ ਗੁਰ ਭਾਇ। ਇਹੋ ਹਰ ਰਸ ਵਣ ਤਿਣ ਸਬਤ ਹੈ।
ਹਾਂ, ਸਬਤ ਉਚਾਰਨ ਕਰਨਾ ਇਹਨੂੰ, ਸਬਤ ਨਹੀਂ ਕਹਿਣਾ। ਇਹੋ ਹਰ ਰਸ ਵਾਣ ਤੇਣ ਸਬਤ ਹੈ।
ਭਾਗਹੀਣ ਨਹੀਂ ਖਾਏ।
ਹਾਂ, ਭਾਗਹੀਣ ਤੇ ਯਮਕ ਲਾ ਦੇਣੀ ਹੈ, ਭਾਗਹੀਣ ਨਹੀਂ ਖਾਏ।
ਬਿਨ ਸਤਿਗੁਰ ਪੱਲਾ ਨਾ ਪਵੈ, ਮਨਮੁਖ ਰਹੇ ਬਿਲ ਲਾਇ।
ਹਾਂ, ਬਿਲ ਲਾਏ ਜਿਹੜਾ ਹੈ ਇਹਨੂੰ ਬਿਲ ਲਾਏ ਨਹੀਂ ਕਹਿ ਦੇਣਾ, ਦੋਵੇਂ ਲੱਲੇ ਸ਼ੁੱਧ ਬੋਲਨੇ ਆ, ਬਿਲ ਲਾਏ।
ਮਨਮੁਖ ਰਹੇ ਬਿਲ ਲਾਇ। ਓਏ ਸਤਿਗੁਰ ਆਗੈ ਨਾ ਨਿਵਹਿ, ਓਨਾ ਅੰਤਰ ਕ੍ਰੋਧ ਬਲਾਇ। ਹਰ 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 ਰਸ ਆਪ ਹੈ, ਆਪੇ ਹਰ ਰਸ ਹੋਇ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਇ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਇ।